ਸਾਰੇ ਹੀ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਇੱਕ ਬੇਨਤੀ ਕਰਨੀ ਸੀ ਛੋਟੀ ਜਿਹੀ ਕਿ ਉਸ ਸਿਸਟਮ ਦੇ ਖਿਲਾਫ ਬੋਲੇ ਆ ਜਿਹੜਾ ਸਿਸਟਮ ਪੂਰੇ ਪੰਜਾਬ ਨੂੰ ਜਿਹੜਾ ਹੈਗਾ ਬਰਬਾਦ ਕਰਨ ਤੇ ਤੁਲਿਆ ਹੋਇਆ ਸੀਗਾ। ਉਹਨਾਂ ਚਿੱਟੇ ਵਾਲੇ ਤਸਕਰਾਂ ਖਿਲਾਫ ਬੋਲੇ ਆ ਜਿਨ੍ਹਾਂ ਦੀ ਕਿ ਦਹਿਸ਼ਤ ਪੰਜਾਬ ਦੇ ਪਿੰਡਾਂ ਪਿੰਡਾਂ ਤੱਕ ਆ, ਪੰਜਾਬ ਦੇ ਘਰ ਘਰ ਤੱਕ ਜਿਨ੍ਹਾਂ ਤਸਕਰਾਂ ਦੀ ਦਹਿਸ਼ਤ ਹੈਗੀ। ਸੋ ਇੱਕ ਛੋਟੀ ਜਿਹੀ ਅਪੀਲ ਕਰਨੀ ਸੀ ਸਾਰੇ ਪੰਜਾਬ ਵਾਸੀਆਂ ਨੂੰ, ਕਿਰਪਾ ਕਰਕੇ ਸਾਰਿਆਂ ਨੇ ਅਪੀਲ ਸੁਣਨੀ ਸਮੇਂ ਤੋਂ ਸਮਾਂ ਕੱਢ ਕੇ, ਕਿ ਮੈਂ ਕੋਈ ਬਹੁਤੇ ਵੱਡੇ ਮਹਿਲਾਂ ਦਾ ਬੱਚਾ ਤਾਂ ਨਹੀਂ ਹੈਗਾ, ਬਹੁਤੇ ਵੱਡੇ ਰਾਜ ਘਰਾਣਿਆਂ ਦਾ ਬੱਚਾ ਨਹੀਂ ਹੈਗਾ, ਹਨਾ, ਕਿ ਕੱਲ੍ਹ ਨੂੰ ਮੇਰੇ ਨਾਲ ਕੋਈ ਵੀ ਇਹੋ ਜਿਹੇ ਅਨਸਰ ਕੋਈ ਅਣਸੁਖਾਵੀਂ ਘਟਨਾ ਕਰ ਜਾਂਦੇ ਆ, ਜਾਂ ਕੋਈ ਮੈਂ ਬਹੁਤੇ ਵੱਡੇ ਕਿਲ੍ਹੇ 'ਚ ਤਾਂ ਰਹਿੰਦਾ ਨਹੀਂ, ਘਰ ਦੀਆਂ ਨਿੱਕੀਆਂ ਨਿੱਕੀਆਂ ਕੰਧਾਂ ਨੇ, ਮੈਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਵੀ ਜਿਹੜੀਆਂ ਉਹ ਕੀਤੀਆਂ ਜਾਣਗੀਆਂ ਕਿ ਇਹਨੂੰ ਹੁਣ ਕਿਸ ਤਰ੍ਹਾਂ ਬਦਨਾਮ ਕੀਤਾ ਜਾਵੇ ਜਾਂ ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਫਸਾਇਆ ਜਾਵੇ। ਸੋ ਭਰੇ ਮਨ ਨਾਲ ਸਾਰੇ ਪੰਜਾਬ ਵਾਸੀਆਂ ਦੇ ਚਰਨਾਂ ਦੇ ਵਿੱਚ ਇੱਕ ਮੈਂ ਬੇਨਤੀ ਕਰੂੰਗਾ ਕਿ ਜੇ ਮੈਂ ਕੋਈ ਸ਼ਬਦ ਉੱਚਾ ਨੀਵਾਂ ਬੋਲਾਂ ਤਾਂ ਉਹਦੇ ਲਈ ਮਾਫੀ ਚਾਹੂੰਗਾ ਕਿ ਜੋ ਵੀ ਮੈਂ ਪਹਿਲਾਂ ਵੀ ਬੋਲਿਆ, ਸੋ ਉਸ ਗੱਲ ਤੇ ਅੱਜ ਵੀ ਸੱਚ ਤੇ ਖੜ੍ਹੇ ਹਾਂ, ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੱਚ ਲਈ ਖੜਾਂਗੇ। ਮੈਂ ਕੋਈ ਆਪਦੇ ਲਈ ਨਹੀਂ ਬੋਲਿਆ ਸੀਗਾ, ਮੈਂ ਪੂਰੇ ਪਿੰਡ ਲਈ ਬੋਲਿਆ, ਮੇਰੇ ਪੂਰੇ ਪੰਜਾਬ ਲਈ ਬੋਲਿਆ, ਮੇਰੇ ਪੂਰੇ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਇਹੋ ਜਿਹੇ ਹੋ ਚੁੱਕੇ ਨੇ। ਸੋ ਮੈਂ ਸਾਰੇ ਪੰਜਾਬ ਵਾਸੀਆਂ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰੂੰਗਾ ਕਿ ਕੱਲ੍ਹ ਨੂੰ ਜੇ ਮੇਰੇ ਤੇ ਕੋਈ ਮਾੜਾ ਜਿਹਾ ਕੋਈ ਸਮਾਂ ਆਉਂਦਾ, ਕੋਈ ਇਹੋ ਜਿਹਾ ਮਾੜਾ ਸਮਾਂ ਮੇਰੇ ਤੇ ਆਉਂਦਾ, ਤਾਂ ਮੈਂ ਚਰਨਾਂ ਦੇ ਵਿੱਚ ਸਭ ਦੇ ਬੇਨਤੀ ਕਰੂੰਗਾ ਕਿ ਮੇਰੇ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਜਿਹੜਾ ਹੈਗਾ ਜ਼ਰੂਰ ਜ਼ਰੂਰ ਖੜਨਾ, ਕਿਉਂਕਿ ਇੱਕ ਇਹੋ ਜਿਹੇ ਸਿਸਟਮ ਦੇ ਖਿਲਾਫ ਬੋਲਣਾ, ਮੈਨੂੰ ਵੀ ਪਤਾ ਮੇਰੀ ਜਾਨ ਵੀ ਖਤਰੇ 'ਚ ਪੈ ਸਕਦੀ ਆ ਤੇ ਮੈਨੂੰ ਕਿਵੇਂ ਨਾ ਕਿਵੇਂ ਕਰਕੇ ਬਦਨਾਮ ਵੀ ਕੀਤਾ ਜਾ ਸਕਦਾ। ਜੋ ਮੈਂ ਅੱਜ ਤੁਹਾਡੇ ਸਾਹਮਣੇ ਅੱਜ ਆ, ਉਹ ਕੱਲ੍ਹ ਨੂੰ ਹੋਊਗਾ, ਪਰਸੋਂ ਹੋਊਗਾ। ਸੋ ਇੱਕ ਪਰਿਵਾਰ ਦਾ ਵੀ ਡਰ ਆ ਵੀ ਇਕੱਲਾ ਜੀ ਆਂ ਘਰ ਦੇ ਵਿੱਚ, ਹਨਾ, ਬਾਕੀ ਮਾਂ ਪਿਓ ਬਜ਼ੁਰਗ ਨੇ, ਘਰ ਵਾਲੀ ਆ, ਬੱਚਾ, ਹਨਾ। ਚਲੋ ਹਰੇਕ ਬੰਦੇ ਨੂੰ ਆਪਦੀ ਫੈਮਿਲੀ ਦਾ ਹੁੰਦਾ, ਪਰ ਇੱਕ ਸੱਚ ਲਈ ਖੜਨਾ ਵੀ ਜਿੱਥੇ ਬਣਦਾ ਸੀਗਾ, ਸੋ ਉੱਥੇ ਪੰਜਾਬ ਵਾਸੀਆਂ ਨੂੰ ਵੀ ਮੇਰਾ ਦੱਸਣਾ ਬਣਦਾ ਕਿ ਕਿਰਪਾ ਕਰਕੇ ਸਾਥ ਦਿਓ ਮੇਰਾ ਡਟ ਕੇ।
ਮੈਂ ਕਿਸੇ ਇਹਨਾਂ ਧਮਕੀਆਂ ਮੈਨੂੰ ਦੇ ਰਹੇ ਨੇ, ਮੈਂ ਇਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ। ਸੱਚ ਲਈ ਖੜ੍ਹੇ ਹਾਂ, ਸੱਚ ਲਈ ਖੜ੍ਹੇ ਰਹਾਂਗੇ। ਸੋ ਜਿੰਨੇ ਵੀ ਮੇਰੇ ਨੌਜਵਾਨ ਸਾਥੀ, ਮੇਰੇ ਪੰਜਾਬ ਦੇ ਵਾਸੀ, ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਮੈਂ ਸਭ ਦੇ ਅੱਗੇ ਇਹੀ ਅਪੀਲ ਕਰੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਮੇਰਾ ਪਹਿਲਾਂ ਸਾਥ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰਾ ਜਿਹੜਾ ਤੁਸੀਂ ਸਾਥ ਦੇਣਾ। ਮੈਨੂੰ ਕਿਸੇ ਤਰ੍ਹਾਂ ਵੀ ਫਸਾਉਣ ਦੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ, ਕਿਸੇ ਤਰ੍ਹਾਂ ਮੈਨੂੰ ਧਮਕਾਉਣ ਦੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ, ਕਿਸੇ ਤਰ੍ਹਾਂ ਮੇਰਾ ਮੂੰਹ ਬੰਦ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ, ਪਰ ਆਪਾਂ ਗਲਤ ਨਹੀਂ ਹੈਗੇ, ਕਿਸੇ ਵੀ ਗੱਲ ਤੇ ਗਲਤ ਨਹੀਂ ਹੈਗੇ। ਇੱਕ ਮੁੱਦਾ ਚੁੱਕਿਆ ਸੀ ਜਿਹੜਾ ਉਹ ਸਹੀ ਚੁੱਕਿਆ ਸੀ ਕਿ ਸਾਡੇ ਪਿੰਡ ਦੇ ਸਾਬਕਾ ਫੌਜੀ ਨੌਜਵਾਨ ਨਾਲ ਧੱਕਾ ਹੋਇਆ, ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਐਸਐਸਪੀ ਮੈਡਮ ਨੇ ਕਾਰਵਾਈ ਕੀਤੀ, ਉਹਨਾਂ ਦਾ ਮੈਂ ਧੰਨਵਾਦ ਕਰੂੰਗਾ। ਵਿੱਚ ਚੰਗੇ ਅਫਸਰ ਵੀ ਬਹੁਤ ਨੇ ਹਨਾ, ਜਿਨ੍ਹਾਂ ਨੇ ਤੁਰੰਤ ਫੌਰੀ ਕਾਰਵਾਈ ਕੀਤੀ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਆਪਣੀ ਐਡੀ ਔਕਾਤ ਨਹੀਂ ਹੈਗੀ ਆਪਾਂ ਕਿਸੇ ਨੂੰ ਮਾੜਾ ਕਹੀਏ। ਜਿੰਨੇ ਵੀ ਅਫਸਰ ਸਾਹਿਬਾਨ ਮੇਰੇ ਕੋਲ ਪਹੁੰਚੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ। ਪਰ ਕੁਝ ਕੁ ਜਿਹੜੇ ਮੈਨੂੰ ਪਹਿਲਾਂ ਵੀ ਧਮਕੀਆਂ ਦਿੰਦੇ ਸੀ, ਆਉਣ ਵਾਲੇ ਸਮੇਂ 'ਚ ਵੀ ਦੇਣਗੇ, ਮੇਰੇ ਨਾਲ ਖੁੰਦਕ ਕੱਢਣ ਦੀ ਵੀ ਕੋਸ਼ਿਸ਼ ਕਰਨਗੇ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਕੱਲ੍ਹ ਨੂੰ ਮੇਰੇ ਤੇ ਕੋਈ ਇਹੋ ਜਿਹਾ ਐਲੀਗੇਸ਼ਨ ਲਾ ਕੇ ਜਾਂ ਮੈਨੂੰ ਸਾਡੇ ਪਿੰਡਾਂ ਦੇ ਵਿੱਚ ਕਿਹੜਾ ਅਸੀਂ ਮਹਿਲਾਂ ਦੇ ਵਿੱਚ ਰਹਿੰਦੇ ਹੁੰਦੇ ਹਾਂ, ਕੋਈ ਕੰਧ ਉੱਤੋਂ ਜੀ ਕਿਸੇ ਨੇ ਕੋਈ ਚੀਜ਼ ਸਿੱਟਤੀ ਵੀ ਇਹਨੂੰ ਐਂ ਕਰ ਦਈਏ, ਇਹਨੂੰ ਫਸਾ ਦਈਏ, ਇਹਨੂੰ ਐਂ ਕਰ ਦਈਏ ਨਾ। ਸੋ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸੱਚ ਨਾਲ ਖੜ੍ਹੇ ਹੋ, ਡਟ ਕੇ ਖੜ੍ਹੇ ਹੋ, ਤੇ ਜਿੱਥੇ ਮੈਂ ਗਲਤ ਹੋਇਆ, ਮੈਂ ਤੁਹਾਡਾ ਆਪਣਾ ਬੱਚਾ, ਤੁਸੀਂ ਮੈਨੂੰ ਬਾਂਹ ਫੜ ਕੇ ਝਿੜਕ ਸਕਦੇ ਹੋ, ਮਾਰ ਵੀ ਸਕਦੇ ਹੋ ਮੇਰੇ, ਠੀਕ ਆ, ਪਰ ਸੱਚ ਦਾ ਸਾਥ ਦਿਓ ਕਿਰਪਾ ਕਰਕੇ। ਇੱਕ ਬੇਨਤੀ ਕਰੂੰਗਾ ਵੀ ਅਸੀਂ ਪੰਜਾਬ ਦੀ ਗੱਲ ਕੀਤੀ, ਆਪਦੇ ਪਿੰਡਾਂ ਦੀ ਗੱਲ ਕੀਤੀ ਆ, ਅਸੀਂ ਕੋਈ ਯੂਪੀ ਬਿਹਾਰ ਦਾ ਮੁੱਦਾ ਨਹੀਂ ਚੱਕਿਆ ਹੈਗਾ, ਅਸੀਂ ਕੋਈ ਕਿਸੇ ਦੀ ਜ਼ਮੀਨ ਦੱਬਣ ਦੀ ਗੱਲ ਨਹੀਂ ਕੀਤੀ, ਕੋਈ ਕਿਸੇ ਦੀ ਧੀ ਭੈਣ ਨੂੰ ਤੰਗ ਨਹੀਂ ਕੀਤਾ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਕਿ ਸਮਾਜ ਦੇ ਵਿੱਚ ਉਹਦਾ ਗਲਤ ਮੈਸੇਜ ਆਵੇ। ਇੱਕ ਸਮਾਜ ਦੀ ਗੱਲ ਕੀਤੀ ਆ, ਜੇ ਸਮਾਜ ਦੀ ਗੱਲ ਕਰਦਿਆਂ ਨੂੰ ਡਰਾਇਆ ਜਾਊਗਾ, ਦਬਾਇਆ ਜਾਊਗਾ ਹਨਾ, ਤਾਂ ਪਰਮਾਤਮਾ ਤਾਂ ਦੇਖਦਾ। ਸਭ ਤੋਂ ਉੱਚੀ ਜਿਹੜੀ ਪਾਵਰ ਆ ਉਹ ਪਰਮਾਤਮਾ ਕੋਲੇ ਆ। ਪਰਮਾਤਮਾ ਤੋਂ ਉੱਚੀ ਪਾਵਰ ਤਾਂ ਅਜੇ ਤੱਕ ਕਿਸੇ ਕੋਲੇ ਨਾ ਹੋਈ ਆ ਨਾ ਹੋਣੀ ਆ। ਸੋ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਤੁਹਾਡੇ ਸਾਰੇ ਪੰਜਾਬ ਵਾਸੀਆਂ ਅੱਗੇ ਅਪੀਲ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਮੇਰੇ ਨਾਲ ਡਟ ਕੇ ਖੜ੍ਹੇ ਰਹੋ। ਮੈਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਵੀ ਹੋਣਗੀਆਂ, ਮੈਨੂੰ ਦਬਾਉਣ ਦੀਆਂ ਵੀ ਕੋਸ਼ਿਸ਼ਾਂ ਹੋਣਗੀਆਂ। ਸੋ ਸੱਚ ਲਈ ਜੇ ਜਾਨ ਵੀ ਚਲੀ ਜਾਊਗੀ, ਪੰਜਾਬ ਲਈ ਜੇ ਜਾਨ ਵੀ ਚਲੀ ਜਾਊਗੀ ਤਾਂ ਉਹ ਮਨਜ਼ੂਰ ਰਹੂਗੀ, ਪਰ ਗਲਤ ਨੂੰ ਗਲਤ ਕਹਿੰਦੇ ਰਹਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਸੋ ਜਿਸ ਤਰ੍ਹਾਂ ਸਾਰੇ ਪੰਜਾਬੀਆਂ ਨੇ ਮੇਰਾ ਇੰਨਾ ਡਟ ਕੇ ਸਾਥ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬੋਲਦੇ ਰਵਾਂਗੇ, ਇਹਨਾਂ ਜ਼ੁਲਮ ਦੇ ਵਿਰੁੱਧ ਬੋਲਦੇ ਰਹਾਂਗੇ। ਸੋ ਜਿੰਨੇ ਵੀ ਚੰਗੇ ਪ੍ਰਸ਼ਾਸਨ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ, ਤੇ ਜਿਹੜੇ ਮਾੜੇ ਮੈਨੂੰ ਮਾੜਾ ਬੋਲੇ, ਮੇਰੇ ਨਾਲ ਖੁੰਦਕਾਂ ਕੱਢਣ ਦੀਆਂ ਕੋਸ਼ਿਸ਼ਾਂ ਕਰਨਗੇ, ਉਹ ਮੈਂ ਸੱਚ ਤੁਹਾਡੇ ਸਾਹਮਣੇ ਲੈ ਕੇ ਆਉਂਗਾ, ਜੇ ਕਿਸੇ ਨੇ ਮੇਰੇ ਨਾਲ ਕੋਈ ਇਹੋ ਜਿਹੀ ਕੋਝੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾਂ ਹਰਕਤ ਕੀਤੀ। ਸੋ ਇੰਨੀਆਂ ਬੇਨਤੀਆਂ ਸੀਗੀਆਂ ਸਾਰੇ ਪੰਜਾਬ ਵਾਸੀਆਂ ਅੱਗੇ। ਵੈਸੇ ਤਾਂ ਕੋਈ ਸ਼ਬਦ ਹੈ ਨਹੀਂ ਤੁਹਾਡਾ ਧੰਨਵਾਦ ਕਰਨ ਦੇ ਲਈ ਕਿ ਤੁਸੀਂ ਸਾਡੇ ਨਾਲ ਖੜੇ, ਅਸੀਂ ਮੀਡੀਆ ਦੇ ਵਿੱਚ ਗੱਲ ਲਿਆਂਦੀ। ਜਿਹੜੀ ਫੌਜੀ ਸਾਹਿਬ ਦੀ ਲੱਤ ਦਾ ਨੁਕਸਾਨ ਹੋਇਆ, ਉਹਨਾਂ ਦੀ ਲੱਤ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਕਿਉਂਕਿ ਇੱਕ ਬੰਦਾ ਫੌਜ ਦੇ ਵਿੱਚੋਂ ਆਇਆ ਹੋਵੇ, ਵਿਚਾਰੇ ਨੂੰ ਐਡੀ ਵੱਡੀ ਜਿਹੜੀ ਸੱਟ ਮਿਲ ਜੇ, ਹਨਾ। ਪਰ ਫਿਰ ਵੀ ਪੰਜਾਬ ਦੇ ਸਾਰੇ ਜਿਹੜੇ ਸੁਹਿਰਦ ਲੋਕ ਸੀਗੇ, ਪੰਜਾਬ ਦੇ ਜਿਹੜੇ ਚੰਗੀ ਸੋਚ ਰੱਖਣ ਵਾਲੇ ਲੋਕ ਸੀਗੇ, ਸਾਡੇ ਨਾਲ ਖੜੇ, ਸਾਨੂੰ ਫੋਨ ਕਾਲਾਂ ਆਈਆਂ, ਸਾਨੂੰ ਮਿਲਣ ਆਏ। ਦੂਜੀ ਗੱਲ, ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨਹੀਂ ਹੈਗੇ। ਸਾਡੇ ਕੋਲੇ ਕੋਈ ਵੀ ਪਾਰਟੀ ਦਾ ਨੁਮਾਇੰਦਾ, ਕੋਈ ਵੀ ਪਾਰਟੀ ਦਾ ਲੀਡਰ ਹਾਲ ਚਾਲ ਪੁੱਛਣ ਆਉਂਦਾ, ਮੋਸਟ welcome. ਕੋਈ ਵੀ ਆਵੇ, ਅਸੀਂ ਉਹਨੂੰ ਜੀ ਆਇਆਂ ਆਖਾਂਗੇ, ਸਾਰਾ ਪਿੰਡ। ਤੇ ਅਸੀਂ ਰਾਜਨੀਤੀ ਤੋਂ ਪਰੇ ਹੋ ਕੇ ਇਹ ਮੁੱਦਾ ਉਠਾਇਆ ਤੇ ਉਠਾਉਂਦੇ ਰਹਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਸੇ ਤਰ੍ਹਾਂ ਪਹਿਲਾਂ ਵਾਂਗੂ ਸਾਥ ਬਣਾਈ ਰੱਖਣਾ ਜੀ। ਸਤਿ ਸ਼੍ਰੀ ਅਕਾਲ।